By the people, for the people, to the people. ਹੁਣ ਹੋ ਗਿਆ by the corporates, to the corporates, for the corporates. ਹੁਣ ਇਹ ਜਿਹੜੀ ਸਰਕਾਰ ਹੈ ਬਣੇ ਕਾਰਪੋਰੇਟ ਦੀ ਗਈ। ਇਹਨਾਂ ਨੇ ਪਾਲਿਸੀਆਂ ਹੀ ਸਾਰੀਆਂ ਉਹ ਬਣਾਈਆਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਦਾ ਫਾਇਦਾ ਕਰਦੀਆਂ। ਇੱਥੇ ਜਿਹੜੀਆਂ ਰੂਹਾਂ ਬੈਠੀਆਂ ਨੇ, ਇਹ ਕੋਈ ਸਰੀਰ ਨਹੀਂ ਬੈਠੇ, ਇਹ ਰੂਹਾਂ ਬੈਠੀਆਂ ਨੇ। ਇਹ ਤੇ ਉਸ ਪਰਮਾਤਮਾ ਦੀ ਕਿਰਪਾ ਹੈ, ਜਿਹਦੇ ਜਿਹਦੇ ਤੇ ਕਿਰਪਾ ਹੋਈ ਜਾਊਗੀ ਇਸ ਧਰਨੇ ਚ ਆਈ ਜਾਊਗੀ। ਇਹ ਨਹੀਂ ਹੈ ਕਿ ਆਪਾਂ ਦਿੱਲੀ ਬੈਠੀਏ ਚਾਹੇ ਸ਼ੰਭੂ ਬੈਠੀਏ, ਕਿਤੇ ਮਰਜ਼ੀ ਬੈਠੀਏ। ਗੱਲ ਇਹ ਹੈ ਕਿ ਕੀ ਦਿੱਲੀ ਵਾਲਿਆਂ ਤੱਕ ਸਾਡੀ ਗੱਲ ਪਹੁੰਚ ਰਹੀ ਹੈ? ਜੇ ਹੁਣ ਕੱਲ ਹਾਈ ਕੋਰਟ ਨੇ ਵੀ ਕਿਹਾ ਕਿ ਤੁਸੀਂ ਸਰਕਾਰ ਹੋ ਕਿ ਅੱਤਵਾਦੀ ਹੋ, ਇਹਨਾਂ ਨੂੰ ਝਾੜ ਪਾਈ ਹੈ। ਸੋ ਡਰੋਨ ਨਾਲ ਸੀ ਡਰਾਉਂਦੇ ਹੋਏ, ਪਰ ਅਸੀਂ ਨਹੀਂ ਡਰੇ। ਸਰਕਾਰ ਦੇ ਕੋਲੇ ਸਾਂਭ ਕੇ ਰੱਖ ਲਏ ਮੈਂ ਆਪਣੇ ਘਰੇ। ਓਏ ਅਸੀਂ ਕੋਈ ਭੀਖ ਨਹੀਂ ਮੰਗਦੇ, ਓਏ ਮੰਗਦੇ ਹਾਂ ਹੱਕਾਂ ਨੂੰ। ਆਜੋ ਭਗਤੋ ਬਹਿ ਕੇ ਗੱਲ ਕਰੀਏ, ਖੋਲਾਂ ਤੁਹਾਡੀਆਂ ਅੱਖਾਂ ਨੂੰ। ਸਾਡੇ ਹਿੱਸੇ ਜੋ ਹਥਿਆਰ ਜੀ ਉਹਨੂੰ ਕਹਿੰਦੇ ਨੇ ਅਰਦਾਸ, ਉਸ ਅਰਦਾਸ ਚ ਮੰਗਦੇ ਹਾਂ ਸਰਬੱਤ ਦਾ ਭਲਾ। ਇਸ punjab ਦੀ ਮਿੱਟੀ ਵਿੱਚ ਕਲਾ ਇੱਕ ਐਸੀ ਏ, ਇਹਦੇ ਜੰਮੇ ਫੱਟ ਖਾ ਕੇ ਵੀ ਕਹਿੰਦੇ ਹੈ ਚੜ੍ਹਦੀ ਕਲਾ। ਦੇਸ਼ ਦਾ ਪ੍ਰਧਾਨ ਮੰਤਰੀ ਇਹ ਗੱਲਾਂ ਕਹਿੰਦਾ ਸੱਤਾ ਚ ਆਉਣ ਤੋਂ ਪਹਿਲਾਂ, ਇਹ ਵਾਅਦੇ ਕਰਦਾ ਲੋਕਾਂ ਦੇ ਨਾਲ, ਕਿਸਾਨਾਂ ਦੇ ਨਾਲ ਕਿ ਮੈਂ ਤੁਹਾਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਬਣਾ ਕੇ ਦਊਂਗਾ, C2+50 ਦੇ ਹਿਸਾਬ ਨਾਲ ਤੁਹਾਨੂੰ ਮੈਂ ਐਮਐਸਪੀ ਦਊਂਗਾ ਤੇ ਤੁਹਾਡਾ ਕਰਜ਼ਾ ਮਾਫ ਕਰੂੰਗਾ। ਪਰ ਜਦੋਂ ਸਰਕਾਰ ਦੇ ਵਿੱਚ ਆ ਜਾਂਦਾ, ਇਹ ਕੁਛ ਤਾਂ ਕੀ ਕਰਨਾ ਸੀ, ਸਗੋਂ ਹੋਰ ਤਿੰਨ ਨਵੇਂ ਕਾਲੇ ਕਾਨੂੰਨ ਕਿਸਾਨਾਂ ਦੇ ਸਿਰ ਤੇ ਮੜ੍ਹਤੇ। ਚਲੋ ਕਿਸਾਨਾਂ ਨੇ ਸੰਘਰਸ਼ ਕੀਤਾ, ਉਸ ਸੰਘਰਸ਼ ਦੇ ਵਿੱਚ ਪਰਚੇ ਵੀ ਹੋਏ, ਕਈ ਕਿਸਾਨ ਸ਼ਹੀਦ ਵੀ ਹੋਏ। ਫਿਰ ਇੱਕ ਦਿਨ ਅਚਾਨਕ ਟੀਵੀ ਤੇ ਆ ਕੇ ਪ੍ਰਧਾਨ ਮੰਤਰੀ ਸਾਹਿਬ ਮਾਫੀ ਵੀ ਮੰਗ ਲੈਂਦੇ ਆ ਤੇ ਕਾਨੂੰਨ ਵਾਪਸ ਲੈ ਲੈਂਦੇ ਆ ਤੇ ਬਾਕੀ ਸਾਰੀ ਮੰਗਾਂ ਮੰਨ ਲੈਂਦੇ ਆ। ਕੋਈ ਇਹ ਨਹੀਂ, ਲਿਖਤੀ ਵੀ ਮੰਨਦੇ ਆ ਤੇ ਔਨ ਟੀਵੀ ਤੇ ਆ ਕੇ ਵੀ ਮੰਨਦੇ ਆ, ਪਰ ਉਹਨਾਂ ਨੂੰ ਉਹ ਮੰਗਾਂ ਨੂੰ ਇੰਪਲੀਮੈਂਟ ਕਿਤੇ ਨਹੀਂ ਕੀਤਾ ਜਾਂਦਾ। ਅਸੀਂ ਦੁਬਾਰਾ ਅੰਦੋਲਨ ਕਰਦੇ ਆ ਤਾਂ ਸਾਡੇ ਤੇ ਗੋਲੇ ਮਾਰਦੇ ਨੇ, ਗੋਲੀਆਂ ਮਾਰਦੇ ਨੇ। ਸੋ ਇਸ ਕਰਕੇ ਸੜਕ ਤੇ ਆਉਣਾ ਪੈਂਦਾ।
ਜੇ ਕਿਸਾਨਾਂ ਦੇ ਹੱਕ ਦੇ ਵਿੱਚ ਐਮਐਸਪੀ, ਸਵਾਮੀਨਾਥਨ ਰਿਪੋਰਟ, C2+, ਫਿਰ ਇਹਨਾਂ ਨੂੰ ਪਾਸ ਕਰਨ 'ਚ ਹਰਜ ਕੀ ਆ?
ਹਰਜ ਇਹ ਵੀਰੇ, ਸਰਕਾਰ ਲੋਕਾਂ ਦੀ ਹੈ ਹੀ ਨਹੀਂ। ਪਹਿਲਾਂ ਇੱਕ ਹੁੰਦਾ ਸੀ ਕਿ by the people, for the people, to the people. ਹੁਣ ਹੋ ਗਿਆ by the corporates, to the corporates, for the corporates. ਹੁਣ ਇਹ ਜਿਹੜੀ ਸਰਕਾਰ ਹੈ ਬਣੇ ਕਾਰਪੋਰੇਟ ਦੀ ਗਈ। ਇਹਨਾਂ ਨੇ ਪਾਲਿਸੀਆਂ ਹੀ ਸਾਰੀਆਂ ਉਹ ਬਣਾਈਆਂ ਜਿਹੜੀਆਂ ਕਾਰਪੋਰੇਟ ਘਰਾਣਿਆਂ ਦਾ ਫਾਇਦਾ ਕਰਦੀਆਂ। ਬੜੇ ਬੜੇ ਮਾਲ ਬਣਾਤੇ, ਉਹਦੇ 'ਚ ਆਮ ਬੰਦੇ ਦੀ ਦੁਕਾਨ ਨਹੀਂ ਹੈ, ਉਹਦੇ 'ਚ ਦੁਕਾਨ ਕਿਹਦੀ ਆ? ਕਾਰਪੋਰੇਟ ਘਰਾਣਿਆਂ ਦੀ। ਬੜੀਆਂ ਬੜੀਆਂ ਸੜਕਾਂ ਬਣਾਤੀਆਂ, ਟੋਲ ਟੈਕਸ ਕਿਹਦੇ ਆ? ਕਿਹੜੇ ਆਮ ਬੰਦੇ ਦਾ ਟੋਲ ਟੈਕਸ ਹੈ? ਕਿਹਦੇ ਆ? ਕਾਰਪੋਰੇਟ ਘਰਾਣਿਆਂ ਦੇ। ਇਹਨਾਂ ਨੇ ਹੌਲੀ ਹੌਲੀ ਸਾਰੇ ਨਿਊ ਵਰਲਡ ਆਰਡਰ ਦੀ ਜਿਹੜੀ ਪਾਲਿਸੀ ਹੈ ਉਹੀ ਕਰ ਰਹੀ ਹੈ। ਸਾਰਾ ਕੁਝ ਹੀ, ਸਾਰਾ ਮਤਲਬ ਕਹਿ ਲਓ ਸਾਰਾ ਵਿਸ਼ਵ ਹੀ ਸਾਰਾ ਜਿਹੜਾ ਉਹ ਆਪਣੇ ਅੰਡਰ ਕਰ ਰਹੀ ਹੈ।
ਤੁਸੀਂ ਗੱਲਬਾਤ ਕਰਦੇ ਹੋ ਰਿਲਾਇੰਸ ਮਾਲਾਂ ਦੀ, ਤੇ ਪਰ ਰਿਲਾਇੰਸ ਮਾਲਾਂ ਵਿੱਚ ਜਾਂਦੇ ਆ, ਜਿਹੜਾ ਦੁਕਾਨਾਂ ਨੇ ਆਪਣੀਆਂ ਆਮ ਦੁਕਾਨਾਂ ਬਾਜ਼ਾਰਾਂ ਦੇ ਵਿੱਚ, ਉਹ ਰਿਲਾਇੰਸ ਮਾਲਾਂ ਵਿੱਚ ਸਮਾਨ ਸਸਤਾ ਮਿਲਦਾ, ਉਹਦੇ ਨਾਲੋਂ ਆਪਾਂ ਨੂੰ ਫਾਇਦਾ, ਆਪਣੇ ਵਾਸਤੇ ਫਾਇਦਾ ਵੀ ਕਰ ਰਹੀ ਹੈ ਫਿਰ ਕਿਤੇ ਨਾ ਕਿਤੇ।
ਨਹੀਂ ਫਾਇਦਾ ਹੋ ਰਿਹਾ ਵੀਰੇ, ਉਹ ਅੱਜ ਫਾਇਦਾ ਲੱਗ ਰਿਹਾ ਆਪਾਂ ਨੂੰ। ਜਦੋਂ ਅੱਜ ਰਿਲਾਇੰਸ ਸਸਤਾ ਦੇ ਰਹੀ ਹੈ, ਹਲੇ ਆਪਣੇ ਕੁਝ ਦੁਕਾਨਦਾਰ ਜਿਹੜੇ ਸਰਵਾਈਵ ਕਰ ਰਹੇ ਆ, ਮੰਨ ਲਓ 10 ਸਾਲ ਬਾਅਦ ਉਹ ਸਰਵਾਈਵ ਉਹਨਾਂ ਦਾ ਖਤਮ ਹੋ ਗਿਆ, ਬੰਦ ਹੋ ਗਈਆਂ। ਜਦੋਂ ਰਹੇ ਸਿਰਫ, ਮੈਂ ਥਾਈਲੈਂਡ ਜਾ ਕੇ ਆਇਆ ਸੀ ਵੀਰੇ, ਉੱਥੇ 24/7 ਹੀ ਆ ਬਸ, ਹੋਰ ਕੋਈ ਦੁਕਾਨ ਹੀ ਨਹੀਂ ਹੈ, 24/7 ਹੀ ਆ। ਉਹ ਸਾਰਾ ਸਮਾਨ ਆਪਣੇ ਹਿਸਾਬ ਨਾਲ ਦਿੰਦੇ ਆ। ਹੁਣ ਆਪਾਂ ਫਿਲਮ ਦੇਖਣ ਜਾਂਦੇ ਸੀ ਚੰਡੀਗੜ੍ਹ 'ਚ, ਪੁਰਾਣੇ ਥੀਏਟਰ ਅੱਜ ਵੀ ਹੈ, ਉੱਥੇ 50 ਰੁਪਏ ਦਾ ਪੌਪਕੌਰਨ ਦਾ ਪੈਕਟ ਹੈ। ਤੁਸੀਂ PVR 'ਚ ਚੱਲ ਜਾਓ ਜਾਂ ਇਹਨਾਂ ਦੇ ਹੋਰ ਕਿਸੇ 'ਚ ਚੱਲ ਜਾਓ, 200, 250, 500 ਰੁਪਏ ਦਾ। ਹੁਣ ਉਹ ਮਾਲ, ਉਹ ਸਿਨੇਮਾ ਘਰ ਬੰਦ ਹੋ ਗਏ ਨਾ ਆਪਣੇ ਆਪ ਹੌਲੀ ਹੌਲੀ। ਅੱਜ ਬੰਦੇ ਨੂੰ ਮਜਬੂਰ ਬਸ ਹੋ ਕੇ ਬੜੇ ਬੜੇ ਮਾਲਾਂ 'ਚ ਜਾਣਾ ਪੈਂਦਾ।
ਮਤਲਬ ਜਿਹੜਾ ਮਾਲ ਨੇ ਆਪਣੇ ਬਣੇ ਹੋਏ ਸ਼ਹਿਰਾਂ ਦੇ ਵਿੱਚ, ਆਪਣੇ ਵਾਸਤੇ ਖਤਰਨਾਕ ਨੇ।
ਬਿਲਕੁਲ ਖਤਰਨਾਕ ਹੈ ਵੀਰੇ। ਉਹ ਜ਼ਮੀਨਾਂ ਕਿਹਨਾਂ ਦੀਆਂ? ਕਿਸਾਨਾਂ ਦੀਆਂ। ਸਾਨੂੰ ਲਾਲਚ ਦੇਤਾ ਵੀ ਭਾਈ ਤੁਹਾਨੂੰ ਕਰੋੜਾਂ ਦੀ ਜ਼ਮੀਨ ਵਿਕ ਰਹੀ ਹੈ, ਉਹ ਤੋਂ ਆਪ ਉਹਨਾਂ ਨੇ ਏਡੇ ਏਡੇ ਮਾਲ ਬਣਾ ਲਏ। ਸੋ ਇਹ ਤਾਂ ਬਹੁਤ ਵੱਡੀਆਂ ਗੱਲਾਂ ਨੇ। ਇਹਦੇ ਵਾਸਤੇ ਤਾਂ ਇਹ ਜਿਹੜਾ ਅੰਦੋਲਨ ਹੈ, MSP ਦੀ ਗਰੰਟੀ ਕਾਨੂੰਨ ਦਾ ਅੰਦੋਲਨ ਹੈ, ਇਹ ਨਾ ਸੋਚੋ ਕਿ ਇਕੱਲੇ ਕਿਸਾਨਾਂ ਲਈ ਹੈ। ਅੱਜ ਸਾਨੂੰ ਪਤਾ ਹੈ ਕਿ ਜਿਹੜੀ ਕਣਕ ਹੈ ਉਹ 20 ਰੁਪਏ ਆ, 22 ਰੁਪਏ ਕਿਲੋ ਹੈ। ਇਸ ਕਰਕੇ ਆਟਾ 25, 30, 35 ਕੁਆਲਿਟੀ ਦੇ ਹਿਸਾਬ ਨਾਲ ਹੈ। ਤੁਹਾਨੂੰ ਪਤਾ ਵੀ ਆਲੂ ਅੱਜ ਕੀ ਰੇਟ ਵਿਕਿਆ, ਪਿੱਛੋਂ ਕਿਸਾਨ ਨੂੰ ਕੀ ਰੇਟ ਮਿਲਿਆ, ਪਰ ਖਰੀਦਣ ਵਾਲੇ ਲਈ ਅੱਜ ਵੀ 20 ਰੁਪਏ ਆ। ਕਦੇ ਸੁਣਿਆ ਵੀ
ਆਪਣਾ 5 ਵਿਕਦਾ, ਉਹ 40 ਵੇਚਦੇ ਨੇ।
ਅੱਜ ਆਪਣੇ ਆਲੂ ਦਾ ਕਦੇ 2 ਰੁਪਏ ਨੂੰ ਵੀ ਵਿਕਦੇ ਆ, ਪਰ ਆਲੂ ਚਿਪਸ ਦਾ ਪੈਕਟ ਦਾ ਕਦੇ 20 ਰੁਪਏ ਤੋਂ ਘੱਟ ਨਹੀਂ ਹੋਇਆ।
ਔਰ ਜਿਹੜਾ ਮਤਲਬ ਪੈਦਾ ਕਰਦਾ, ਮਿਹਨਤ ਕਰਦਾ, ਉਹਨੂੰ ਮੁੱਲ ਮਿਲਦਾ ਨਹੀਂ, ਵਪਾਰੀ ਨੂੰ ਮਿਲਦਾ।
ਮਿਲਦਾ ਹੀ ਮਿਲਦਾ। ਸੋ ਇਹ ਚੀਜ਼ਾਂ ਵਾਸਤੇ ਇਸ ਕਰਕੇ ਅੰਦੋਲਨ ਹੈ, ਇਸ ਕਰਕੇ ਸਾਨੂੰ ਰੋਸ ਮਾਰਚ ਵੀ ਲੈ ਕੇ ਆਉਣਾ ਪਿਆ ਅੱਜ।
ਤੇ ਸਿੰਗਰਾਂ ਬਾਰੇ ਕੀ ਕਹੋਗੇ? ਤੁਸੀਂ ਖੁਦ ਸਿੰਗਰ ਹੋ, ਵੀ ਸਿੰਗਰ ਬਹੁਤ ਘੱਟ ਜੁੜ ਰਹੇ ਨੇ ਮੋਰਚੇ ਨਾਲ। 13 ਤਰੀਕ ਦਾ ਮੋਰਚਾ ਲੱਗਿਆ ਹੋਇਆ ਹੈ, ਪਹਿਲਾਂ ਜਿਵੇਂ ਜੁੜੇ ਸੀ ਸਿੰਗਰ, ਉਸ ਤਰ੍ਹਾਂ ਨਹੀਂ ਆ ਰਹੇ।
ਦੇਖੋ ਬਾਈ, ਮੈਨੂੰ ਇਹ ਲੱਗਦਾ ਵੀ ਪਿਛਲੇ ਅੰਦੋਲਨ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਨੂੰ ਨਜ਼ਰਅੰਦਾਜ਼ ਵੀ ਕੀਤਾ ਗਿਆ, ਜਿਵੇਂ ਉਹਨਾਂ ਤੇ ਈਡੀ ਦੀ ਰੇਡਾਂ ਪਈਆਂ ਜਾਂ ਹੋਰ ਚੀਜ਼ਾਂ ਹੋਈਆਂ। ਕਈ ਲੀਡਰ ਸੀਗੇ ਜਿਨ੍ਹਾਂ ਨੇ ਉਹਨਾਂ ਦਾ ਹਾਲ ਚਾਲ ਨਹੀਂ ਪੁੱਛਿਆ, ਪਰ ਜਿਨ੍ਹਾਂ ਨੇ ਪੁੱਛਿਆ ਉਹਨਾਂ ਨਾਲ ਅੱਜ ਵੀ ਬੰਦੇ ਖੜੇ ਆ। ਹਲੇ ਬੈਕ ਐਂਡ ਤੇ ਹੈਗੇ ਆ, ਪਰ ਗਾਣੇ ਵੀ ਕਰ ਰਹੇ ਆ ਸਾਰੇ ਭਰਾ, ਹਨਾ। ਦੇਖੋ ਹਰੇਕ ਬੰਦੇ ਦਾ ਆਪਣਾ ਆਪਣਾ ਤਰੀਕਾ ਹੁੰਦਾ। ਕੋਈ ਬੰਦਾ ਤਨ ਮਨ ਧਨ ਨਾਲ ਲੜਦਾ, ਕੋਈ ਇਕੱਲੇ ਤਨ ਨਾਲ ਲੜਦਾ, ਕੋਈ ਇਕੱਲੇ ਮਨ ਨਾਲ ਲੜਦਾ, ਕੋਈ ਇਕੱਲੇ ਧਨ ਨਾਲ ਲੜਦਾ। ਸੋ ਹਰੇਕ ਦੀ ਮਹਾਰਾਜ ਨੇ ਸੇਵਾ ਲਾਈ ਹੋਈ ਹੈ। ਮੈਂ ਤਾਂ ਇਹ ਸਮਝਦਾ ਹੁੰਦਾ ਬਾਈ, ਇਹ ਇੱਥੇ ਜਿਹੜੀਆਂ ਰੂਹਾਂ ਬੈਠੀਆਂ ਨੇ, ਇਹ ਕੋਈ ਸਰੀਰ ਨਹੀਂ ਬੈਠੇ, ਇਹ ਰੂਹਾਂ ਬੈਠੀਆਂ ਨੇ। ਇਹ ਤੇ ਉਸ ਪਰਮਾਤਮਾ ਦੀ ਕਿਰਪਾ ਹੈ। ਸੋ ਜਿਹਦੀ ਜਿਹਦੇ ਤੇ ਕਿਰਪਾ ਹੋਈ ਜਾਊਗੀ, ਇਸ ਧਰਨੇ ਚ ਆਈ ਜਾਊਗਾ।
ਬਾਈ ਇਹ ਤਾਂ ਕਹਿੰਦੇ ਨੇ ਵੀ ਹੁਣ ਵੀ ਜਿਹੜਾ ਮੋਰਚਾ ਹੈ ਵੀ ਉਹ ਸ਼ੰਭੂ ਇਹ ਲੱਗੂਗਾ, ਲੱਗਦਾ ਵੀ ਹੁਣ ਅੱਗੇ ਜਾਣ ਦਾ ਪਲਾਨ ਤਾਂ ਇਹਨਾਂ ਨੇ ਕੈਂਸਲ ਕਰਤਾ।
ਦੇਖੋ ਵੀਰੇ, ਗੱਲ ਇਹ ਨਹੀਂ ਹੈ ਕਿ ਆਪਾਂ ਦਿੱਲੀ ਬੈਠੀਏ ਚਾਹੇ ਸ਼ੰਭੂ ਬੈਠੀਏ, ਕਿਤੇ ਮਰਜ਼ੀ ਬੈਠੀਏ। ਗੱਲ ਇਹ ਹੈ ਕਿ ਕੀ ਦਿੱਲੀ ਵਾਲਿਆਂ ਤੱਕ ਸਾਡੀ ਗੱਲ ਪਹੁੰਚ ਰਹੀ ਹੈ।
ਜੇ ਉਹਨਾਂ ਤੱਕ ਸਾਡੀ ਗੱਲ ਪਹੁੰਚ ਰਹੀ ਤਾਂ ਹੀ ਉਹਨਾਂ ਨੇ ਸਿੰਘੂ ਬਾਰਡਰ ਤੇ ਟਿੱਕਰੀ ਬਾਰਡਰ ਸੀਲ ਕੀਤਾ ਸੀ।
जो यहाँ इतनी बड़ी शमूलियत के अंदर आपके बीच में बैठे हैं।
ਚਲੋ ਹੁਣ ਉਹਨਾਂ ਨੇ ਖੋਲਤਾ। ਦੇਖੋ, ਸਾਡੀ ਲੜਾਈ ਸਰਕਾਰ ਨਾਲ ਹੈ, ਸਰਕਾਰ ਦੀ ਨੀਤੀਆਂ ਨਾਲ ਹੈ, ਆਮ ਲੋਕਾਂ ਨਾਲ ਸਾਡੀ ਕੋਈ ਲੜਾਈ ਨਹੀਂ।
ਵੀ ਬੀਬੀਆਂ ਨੂੰ ਰਾਹ ਦੇ ਥੋੜਾ ਬਹਿਣੇ ਵਾਸਤੇ ਜਗ੍ਹਾ ਵੀ ਨਾ ਛੱਡੀ।
ਅਸੀਂ ਵੀ ਨਹੀਂ ਚਾਹੁੰਦੇ ਕਿ ਅਸੀਂ ਸੜਕਾਂ ਮੱਲ ਕੇ ਬੈਠੀਏ। ਅਸੀਂ ਤਾਂ ਕਿਹਾ ਹੀ ਨਹੀਂ ਅਸੀਂ ਸੜਕ ਤੇ ਬੈਠਣਾ।
ਅੱਜ ਜੋ ਇਕੱਠ ਹੋਇਆ ਆ, ਨੌਜਵਾਨੋਂ, ਇਹ ਲੜਾਈ ਹੈ ਨੌਜਵਾਨਾਂ ਕੀ ਆ, ਇਹ ਬਜ਼ੁਰਗਾਂ ਕੀ ਲੜਾਈ ਨਹੀਂ ਹੈ।
ਕਿਸਾਨ ਯੂਨੀਅਨ ਨੇ ਤਾਂ ਇਹ ਕਿਹਾ ਸੀ ਵੀ ਜੰਤਰ ਮੰਤਰ ਦੇ ਦਿਓ ਸਾਨੂੰ, ਪਰ ਇਹ ਨਹੀਂ ਨਾ ਦੇ ਰਹੇ ਸਾਨੂੰ। ਹੁਣ ਇਸ ਲੋਕਾਂ ਨੂੰ ਸੋਚਣਾ, ਵੋਟਾਂ ਆਉਣ ਵਾਲੀਆਂ, ਲੋਕੋ ਤੁਸੀਂ ਸੋਚੋ ਵੀ ਆਪਾਂ ਕਿੱਦਾਂ ਦੇ ਬੰਦਿਆਂ ਨੂੰ ਵੋਟ
और आपने ये
ਕੀ
ਪਾਉਣੀ।
लड़ाई इस कदर
ਲੱਗਦਾ ਵੀ ਸ਼ੰਭੂ ਚ ਪੰਜਾਬ ਚ ਬਹਿ ਕੇ ਐਮਐਸਪੀ ਮਿਲ ਜੂਗੀ?
ਦੇਖੋ ਵੀਰੇ, ਕਿਤੋਂ ਦਾ ਮੋਰਚਾ ਸ਼ੁਰੂ ਹੋਊਗਾ ਨਾ।
लड़नी है कि दोबारा कभी लड़ाई ना लड़ना पड़ा 2024 के बाद।
ਅਸੀਂ ਤਾਂ ਦਿੱਲੀ ਚੱਲੇ ਸੀ, ਅਸੀਂ ਤਾਂ ਜੰਤਰ ਮੰਤਰ ਚੱਲੇ ਸੀ, ਇਹਨਾਂ ਨੇ ਰੋਕਿਆ। ਹੁਣ ਕੱਲ ਹਾਈ ਕੋਰਟ ਨੇ ਵੀ ਕਿਹਾ ਵੀ ਤੁਸੀਂ ਸਰਕਾਰ ਹੋ ਕਿ ਅੱਤਵਾਦੀ ਹੋ,
ਅੱਜ ਮੌਕਾ ਹੈ
ਆ ਝਾੜ ਪਈ ਆ।
ਇਹਨਾਂ ਨੂੰ ਝਾੜ ਪਾਈ ਹੈ। ਸੋ ਕਿੱਥੇ ਤੱਕ ਭੱਜੋਗੇ ਆਖਰ?
ਉਨ ਵਾਅਦਿਆਂ ਨੂੰ ਯਾਦ ਕਰਾਣੇ ਦਾ ਸਰਕਾਰ ਨੂੰ ਜੋ 2014 ਔਰ 2019 ਕੇ ਅੰਦਰ ਕਰੇ ਕਹਿਣਾ ਚਾਹਾਂ ਸਰਕਾਰਾਂ ਨੂੰ ਵੀ ਯਾਦ ਹੈ ਅਖਾੜਾ ਜਲਦੀ ਨਿਬੇੜ ਲਿਓ, ਨਹੀਂ ਕਦੀ ਫੇਰ 2020 ਔਰ 2021 ਜਿਸ ਤਰ੍ਹਾਂ ਫੇਰ ਕਰਾਵਾਂ ਨੂੰ ਵੀ ਮਾਰੇ ਪਤਾ ਗਲਤੀ ਹੋਗੀ ਕਿਸਾਨਾਂ ਨੂੰ ਸਮਝਾਣੇ ਵਾਸਤੇ, ਔਰ ਆਪਨੇ ਜੋ ਵੀ ਮੰਗਾਂ ਮੰਗੀ ਹੈ ਹਮ ਮੰਗਣੇ ਨੂੰ ਤਿਆਰ ਹਾਂ।
ਚਲੋ ਤੁਸੀਂ ਲੋਕਾਂ ਦੀ ਕਚਹਿਰੀ ਚ ਆ ਕੇ ਲੋਕਾਂ ਦਾ ਤੁਸੀਂ ਪਾਗਲ ਬਣਾ ਜਾਓਗੇ, ਕੋਈ ਗੱਲ ਨਹੀਂ, ਪਰਮਾਤਮਾ ਦੀ ਕਚਹਿਰੀ ਤਾਂ ਹੈ ਨਾ। ਬੜੇ ਬੜੇ ਇੱਥੇ ਆਏ ਆ, ਬੜੇ ਬੜਿਆਂ ਨੇ ਬਹੁਤ ਦਾਅਵੇ ਕੀਤੇ ਆ। ਅਬਦਾਲੀ ਵਰਗਿਆਂ ਨੇ ਕਿੱਡੇ ਕਿੱਡੇ ਦਾਅਵੇ ਕਰਤੇ, ਉਹਨਾਂ ਨੇ ਕਹਿਤਾ ਸੀ ਵੀ ਅਸੀਂ ਤਾਂ ਸਿੱਖ ਖਤਮ ਹੀ ਕਰਤੇ। ਭਾਈ ਗਰਜਾ ਸਿੰਘ ਤੇ ਭਾਈ ਬੋਤਾ ਸਿੰਘ ਫੇਰ ਆ ਗਏ ਨਾ। ਤੁਸੀਂ ਕਿੰਨਿਆਂ ਕੁ ਨੂੰ ਮਾਰੋਗੇ, ਕਿੰਨਿਆਂ ਕੁ ਨੂੰ ਮਕਾਓਗੇ, ਤੁਸੀਂ ਕਦੋਂ ਤੱਕ ਭੱਜੋਗੇ? ਤੁਹਾਡੀਆਂ ਕਹੀਆਂ ਹੋਈਆਂ ਗੱਲਾਂ ਨੇ, ਅਸੀਂ ਕੋਈ ਅਲੱਗ ਚੀਜ਼ ਤਾਂ ਨਹੀਂ ਮੰਗਦੇ, ਆਪਣਾ ਹੱਕ ਮੰਗਦੇ ਹਾਂ। ਕੋਈ ਤੁਹਾਡੇ ਤੋਂ ਕੋਈ ਭੀਖ ਨਹੀਂ ਮੰਗ ਰਹੇ, ਤੁਹਾਡੇ ਤੋਂ ਕੋਈ ਐਕਸਟਰਾ ਕੋਈ ਚੀਜ਼ ਨਹੀਂ ਮੰਗ ਰਹੇ। ਹੁਣ ਤਾਂ ਤੁਹਾਨੂੰ ਕੋਰਟ ਝਾੜ ਪਾ ਰਹੀ ਹੈ, ਹੁਣ ਤਾਂ ਅਕਲ ਨੂੰ ਹੱਥ ਮਾਰੋ।
ਹਲੀ ਵੀ ਟਾਈਮ ਸਰਕਾਰ ਕੇ ਪਾਸ।
ਖਾਣੀ ਤਾਂ ਇਹਨਾਂ ਨੇ ਵੀ ਰੋਟੀ ਹੈ ਨਾ, ਖਾਣੀ ਤਾਂ ਲੀਡਰਾਂ ਨੇ ਵੀ ਰੋਟੀ ਆ।
ਕਦੀ ਕਹੀਂ ਜਥੇਬੰਦੀਆਂ ਦਾ ਆਰਡਰ ਆ ਗਿਆ, ये नहीं सकता सरਕਾਰ ने ये ਬਾਰਡਰ ਲੈ ਰੱਖਿਆ ਆ,
ਤੁਸੀਂ ਜਿੰਨੇ ਜੋ ਮਰਜ਼ੀ ਬਣ ਜਾਓ, ਅੱਜ ਭਾਵੇਂ ਤੁਸੀਂ ਰੱਬ ਵੀ ਬਣ ਜਾਓ, ਖਾਓਗੇ ਤਾਂ ਫੇਰ ਵੀ ਰੋਟੀ।
ਜਿਹੜੇ ਕਹਿੰਦੇ ਪ੍ਰਦਰਸ਼ਨ ਕਰ ਰਹੇ ਨੇ, ਇੱਕ ਬਿਆਨ ਆਇਆ ਸੀ ਹਰਿਆਣਾ ਸਰਕਾਰ ਦਾ ਵੀ ਉਹਨਾਂ ਦੇ ਪਾਸਪੋਰਟ ਰੱਦ ਕਰਾਂਗੇ, ਇਹਦੇ ਬਾਰੇ ਕੀ ਕਹੋਗੇ?
ਬਾਰਡਰ ਅਗਰ ਕਹੀਂ ਜਥੇਬੰਦੀਆਂ ਨੇ ਆਰਡਰ ਦੇ ਦਿਆ ਨਾ ਇਹ ਬਾਰਡਰ ਰਹਾ और ਨਾ ਫਿਰ ਇਹ ਸਰਕਾਰ ਰਹਾ।
ਕਰ ਲੈਣ, ਕੋਈ ਗੱਲ ਨਹੀਂ। ਮੈਂ ਉਹੀ ਗੱਲ ਕਰੀ ਆ, ਅੱਜ ਪਾਸਪੋਰਟ ਤੁਸੀਂ ਰੱਦ ਕਰ ਦੋਗੇ, ਕਿਸੇ ਦਿਨ ਵੇਲਾ ਆਊਗਾ ਤੁਸੀਂ ਵੀ ਰੱਦ ਹੋਵੋਗੇ ਫਿਰ।
ਨਹੀਂ ਬੇਨਤੀਆਂ ਆ, ਹਰ ਰੋਜ਼ ਆਪਨੇ ਜ਼ਿਆਦਾ से ਜ਼ਿਆਦਾ यहाँ आना है और ਹਰ ਗਾਂਵ ਤੇ ਹਰ ਦਿਨ ਇੱਕ ਟਰਾਲੀ ਬੀਬੀਆਂ ਦੀ ਵੀ ਆਣੀ ਚਾਹੀਏ, ਕਿਉਂਕਿ इनका भी आंदोलन के अंदर बहुत बड़ा हिस्सा है।
ਤੁਸੀਂ ਤਾਂ ਇਕੱਲੇ ਸਾਡੇ ਪਾਸਪੋਰਟ ਰੱਦ ਕਰੋਗੇ, ਤੁਸੀਂ ਪੱਕੀ ਰੱਦ ਹੋ ਜਾਓਗੇ। ਵਕਤ ਹੈ ਨਾ ਵੀਰੇ, ਵਕਤ ਕਿਸੇ ਨੂੰ ਨਹੀਂ ਛੱਡਦਾ। ਰਾਵਣ ਆਪਣੇ ਆਪ 'ਚ ਬਹੁਤ ਵੱਡਾ ਗਿਆਨੀ ਬੰਦਾ ਸੀ, ਪਰ ਉਹਦੀ ਵਿਧੀ ਲਿਖੀ ਹੋਈ ਸੀ ਉਹਨਾਂ ਦੀ ਮੌਤ ਦੀ, ਸੋ ਇਹਨਾਂ ਦੀ ਵੀ ਲਿਖੀ ਹੋਈ ਹੈ ਕਿਤੇ ਨਾ
नहीं
ਇਹ ਤੀਜੀ
ਕਿਤੇ ਤਾਂ।
ਬੇਨਤੀਆਂ ਹੈ ਤੁਹਾਨੂੰ, ਜੇ ਜੇ ਵੀ ਆਪ ਨੂੰ यहाँ पे स्टेज ਤੇ
ਵਾਰ ਤਾਂ ਫੇਰ ਸਰਕਾਰ ਨੂੰ ਤਿਆਰ ਆ ਗਏ, 400 400 ਕੇ ਪਾਰ,
ਦੇਖੋ,
ਕਹੇਗਾ उस पर
ਅਬ ਕੀ ਬਾਰ ਮੋਦੀ ਸਰਕਾਰ।
ਇਹ ਤਾਂ ਗੱਲਾਂ ਹੁੰਦੀਆਂ ਵੀਰੇ, ਕਹਿਣੇ ਨੂੰ ਤਾਂ ਬਹੁਤ ਬੰਦੇ ਕਹਿੰਦੇ।
ਅਮਲ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਉਹੀ ਗੱਲ ਕਰੀਏ, ਬੜੇ ਬੜੇ ਨੇ ਕਿਹਾ ਸੀ ਵੀ ਅਸੀਂ ਪੱਕੇ ਹੀ ਇੱਥੇ ਆ। ਪੁਤਿਨ ਵਰਗੇ ਨੂੰ ਵੀ ਲੱਗਦਾ ਮੈਂ ਪੱਕਾ ਇੱਥੇ ਹੀ ਆ, ਜਾਣਾ ਉਹਨੇ ਵੀ ਸੰਸਾਰ ਤੇ ਆ, ਹਮੇਸ਼ਾ ਕੋਈ ਨਹੀਂ ਇੱਥੇ ਹੈ।
ਸਾਧ ਸੰਗਤ ਜੀ,
ਗੱਲ ਇਹ ਹੈ, ਗੱਲ ਹੱਕ ਤੇ ਸੱਚ ਦੀ ਹੈ।
ਇਹ ਸਵੇਰੇ ਵੀ ਬੇਨਤੀ ਹੋਈ ਸੀ ਕਿ ਇਸ ਸਟੇਜ ਤੋਂ ਜੋ ਵੀ ਇਸ ਅੰਦੋਲਨ ਬਾਰੇ, ਸਾਡੀਆਂ ਮੰਗਾਂ ਬਾਰੇ ਔਰ ਇਸ ਅੰਦੋਲਨ ਨੂੰ ਕਿਸ
ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਕਿਸੇ ਨੇ ਸੋਚਿਆ ਸੀ ਵੀ ਉਸੇ ਸਥਾਨ ਤੇ ਏਡੇ ਬੜੇ ਜੋੜ ਮੇਲੇ ਲੱਗਿਆ ਕਰਨਗੇ ਕਿਸੇ ਵੇਲੇ?
ਨਹੀਂ ਜੀ।
ਕਿਸੇ ਨੇ ਨਹੀਂ ਸੋਚਿਆ ਸੀ।
ਤਰ੍ਹਾਂ ਆਪਾਂ ਹੋਰ ਉੱਚਾ ਚੁੱਕ ਕੇ ਲੈ ਜਾਣਾ, ਕਿਉਂਕਿ ਤੁਹਾਡਾ ਅੰਦੋਲਨ ਜਿਹੜਾ ਵਾ ਦੂਸਰੇ ਦੇਸ਼ਾਂ ਦੀਆਂ ਪਾਰਲੀਮੈਂਟਾਂ 'ਚ ਅੱਗੇ ਵਿਚਾਰਾਂ ਹੋ ਰਹੀਆਂ ਨੇ।
ਪਰ ਅੱਜ ਜਿਹਨੇ ਸ਼ਹੀਦ ਕੀਤਾ, ਜਿਹਦਾ ਤਾਮਾ ਜਾਮਾ ਸੀ, ਜਿਹਦੇ ਕੋਲ ਐਡੀ ਪਾਵਰ ਸੀ, ਅੱਜ ਉਹ ਕਿਤੇ ਵੀ ਨਹੀਂ, ਉਹਨੂੰ ਕੋਈ ਪੁੱਛਦਾ ਵੀ ਨਹੀਂ।
ਇੱਥੋਂ ਦਾ ਮੁੱਦਾ ਜਿਹੜਾ ਸਾਡਾ ਛੋਟਾ ਵੀਰ ਸ਼ਹੀਦ ਹੋਇਆ ਸੀਗਾ, ਉਹਦਾ ਮੁੱਦਾ ਪਾਰਲੀਮੈਂਟ ਦੀ ਸੰਸਦ ਵਿੱਚ ਵੀ, ਯੂਕੇ ਦੀ ਪਾਰਲੀਮੈਂਟ 'ਚ ਵੀ ਗੂੰਜਿਆ ਔਰ ਹੋਰਨਾਂ ਦੇਸ਼ਾਂ ਵਿੱਚ ਵੀ ਗੂੰਜਿਆ ਵਾ।
ਤੇ ਜਿਨ੍ਹਾਂ ਨੂੰ ਸ਼ਹੀਦ ਕੀਤਾ ਸਿਰਫ ਉਹ ਦੋ ਸੀ ਉਸ ਕਚਹਿਰੀ 'ਚ, ਤਾਂ ਉਹਨਾਂ ਵਾਸਤੇ ਉਹਨਾਂ ਲਈ ਲੋਕ ਕਿੰਨੇ ਆਉਂਦੇ ਆ। ਸੋ ਇਹ ਸੱਚ ਤੇ ਝੂਠ ਦੀ ਲੜਾਈ ਹੈ, ਇਹ ਹਮੇਸ਼ਾ ਚੱਲਦੀ ਆਈ ਹੈ। ਜਦੋਂ ਤੋਂ ਬਾਬੇ ਨਾਨਕ ਨੇ ਬਾਬਰ ਨੂੰ ਜਾਬਰ ਕਿਹਾ, ਸਾਡੀ ਲੜਾਈ ਉਦੋਂ ਤੋਂ ਹੈ।
ਹੁਣ ਮੈਂ ਬੇਨਤੀ ਜਸਕਰਨ ਸਿੰਘ ਜੀ, ਸਾਡੇ ਛੋਟੇ ਵੀਰ,
ਅਸੀਂ ਜ਼ੁਲਮ ਦੇ ਖਿਲਾਫ ਬੋਲਦੇ ਰਵਾਂਗੇ।
ਤੇ ਹੁਣ ਕੋਡ ਆਫ ਕੰਡਕਟ ਲੱਗਣ ਨੂੰ ਵੀ ਤਿਆਰ ਹੈ ਨਾ, ਫਿਰ ਉਦੋਂ ਤੱਕ ਮੋਰਚਾ ਲੱਗੂਗਾ, ਫਿਰ ਉਹ ਤੋਂ ਬਾਅਦ ਫਿਰ ਉਠਾਉਣ ਦੀਆਂ ਤਿਆਰੀਆਂ ਵੀ ਆਉਣਗੀਆਂ, ਫਿਰ ਤੱਕ ਇਸ ਸਰਕਾਰ ਦਾ ਗੱਲ ਪਹੁੰਚਣੀ ਜੇ ਕੋਡ ਆਫ ਕੰਡਕਟ ਲੱਗ ਗਿਆ।
ਉਹ ਆਏ ਹੋਏ ਨੇ, ਉਹ ਆਪਣੇ ਵਿਚਾਰ ਪੇਸ਼ ਕਰਨ।
ਦੇਖੋ, ਗੱਲ ਇਹ ਹੈ ਵੀ ਇਹ ਜਿਹੜੀ ਹੁਣ ਗੱਲ ਹੈ, ਇਹ ਇਕੱਲੀ ਇਸ ਸਰਕਾਰ ਲਈ ਨਹੀਂ ਹੈ। ਮੰਨ ਲਓ ਕੱਲ ਨੂੰ ਕੋਈ ਹੋਰ ਸਰਕਾਰ ਆ ਰਹੀ ਹੈ, ਅਸੀਂ ਤਾਂ ਉਹ ਤੋਂ ਵੀ ਮੰਗਾਂਗੇ। ਸਾਡਾ ਕਿਸੇ ਸਿਰਫ ਬੀਜੇਪੀ ਨਾਲ ਤਾਂ ਨਹੀਂ ਕੋਈ ਵਿਰੋਧ ਹੈ, ਸਾਡਾ ਤਾਂ ਸਰਕਾਰ ਨਾਲ ਵਿਰੋਧ ਹੈ, ਸਰਕਾਰ ਦੀ ਨੀਤੀਆਂ ਨਾਲ ਵਿਰੋਧ ਹੈ।
ਉਸ ਤੋਂ ਬਾਅਦ ਬੇਨਤੀ ਕਰੂੰਗਾ ਸਾਡੇ ਛੋਟੇ ਵੀਰ ਪ੍ਰਤੀਕ ਨੂੰ
ਸਰਕਾਰ ਕੋਈ ਆ ਜਾਵੇ, ਸੋ ਸਾਡੀ ਬੇਨਤੀ ਇਹ ਹੈ।
ਮਤਲਬ ਜਿਹੜੇ VOTING ਹੋਣੀ ਆ ਹੁਣ ਲੋਕ ਸਭਾ ਦੇ ਚੋਣਾਂ ਹੋਣੀਆਂ, ਉਦੋਂ ਤੱਕ ਮੋਰਚਾ ਜਾਰੀ ਰਹੂਗਾ?
ਬਿਲਕੁਲ ਰਹੂਗਾ ਜੀ, ਆਪਾਂ ਤਾਂ ਘਰ ਘਰ ਜਾਵਾਂਗੇ, ਵੋਟਾਂ ਮੰਗਣ ਸਾਡੇ ਘਰੇ ਆਉਣਗੇ, ਬੀਜੇਪੀ ਵਾਲੇ ਆਉਣਗੇ ਨਾ, ਫਿਰ ਉੱਥੋਂ ਉਦੋਂ ਪੁੱਛਾਂਗੇ ਜਿਹੜੇ ਇਹਨਾਂ ਨੇ ਗੋਲੇ ਮਾਰੇ ਅਸੀਂ ਘਰੇ ਸਾਂਭ ਕੇ ਲੈ ਕੇ ਗਏ ਆ, ਮੈਂ ਘਰੇ ਸਾਂਭ ਕੇ ਰੱਖੇ ਹੋਏ ਆ, ਉਹ ਜਦੋਂ ਬੀਜੇਪੀ ਵਾਲੇ ਵੋਟ ਮੰਗਣ ਆਉਣਗੇ ਦਿਖਾਊਂਗਾ ਵੀ ਆਹ ਕੀ ਸੀ, ਇਹ ਕੀ ਕੀਤਾ।
ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਵੀਰਾਂ ਨੂੰ, ਸਾਰੇ ਮਜ਼ਦੂਰ ਵੀਰਾਂ ਨੂੰ, ਜਿਹੜੇ
ਇਹ ਸਰਕਾਰਾਂ ਨੂੰ ਸਵਾਲ ਹੋਣਗੇ।
ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਵੀਰਾਂ ਨੂੰ ਤੇ ਮਜ਼ਦੂਰ ਵੀਰਾਂ ਨੂੰ ਮੇਰੇ ਵੱਲੋਂ, ਤੁਹਾਡੇ ਆਪਣੇ ਜਸਕਰਨ ਗਰੇਵਾਲ ਵੱਲੋਂ ਪਿਆਰ ਭਰੀ ਸਤਿ
ਅੱਜ ਤੋਂ 10 ਸਾਲ ਪਹਿਲਾਂ, 15 ਸਾਲ ਪਹਿਲਾਂ ਐਮਐਲਏ ਬਹੁਤ ਬੜੀ ਚੀਜ਼ ਹੁੰਦਾ ਸੀ, ਅੱਜ ਦੇ ਟਾਈਮ 'ਚ ਚੀਜ਼ਾਂ ਨਹੀਂ ਰਹੀਆਂ ਕੁਛ।
ਭਗਵੰਤ ਮਾਨ ਸਰਕਾਰ ਬਾਰੇ ਕੀ ਕਹੋਗੇ?
ਸ੍ਰੀ ਅਕਾਲ।
ਭਗਵੰਤ ਮਾਨ ਸਰਕਾਰ ਕਹਿੰਦਾ ਵੀ 13-13 ਸੀਟਾਂ ਲੈ ਕੇ ਜਾਵਾਂਗੇ ਲੋਕ ਸਭਾ ਦੇ ਅਸੀਂ ਆਮ।
ਮੈਂ ਆਸ ਕਰਦਾ ਕਿ ਸਾਰੇ ਤੁਸੀਂ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇੰਨੇ ਖਰਾਬ ਮੌਸਮ ਦੇ ਵਿੱਚ ਵੀ, ਮੀਂਹ ਦੇ ਸਾਰ ਹੋਣ ਦੇ, ਤਾਂ ਵੀ ਤੁਸੀਂ ਸਾਰੇ ਜਾਣੇ ਬਹੁਤ ਹੀ ਬਣ ਕੇ ਖੜਦੇ ਹੋ, ਇੱਥੇ ਆ ਕੇ ਬੈਠੇ ਹੋ, ਸੁਣ ਰਹੇ ਹੋ।
ਦੇਖੋ ਵੀਰੇ, ਇਹ ਤਾਂ ਲੋਕਾਂ ਦੀ ਸੋਚ ਹੈ, ਲੋਕ ਕੀ ਕਰਦੇ ਕਿਸੇ ਨੂੰ ਨਹੀਂ ਪਤਾ। ਇਹਨਾਂ ਨੇ ਹੁਣ 92 ਆਏ ਆ, ਕਿਹੜਾ ਪਤਾ ਸੀ ਕਿਸੇ ਨੂੰ? ਇਹ ਤਾਂ ਲੋਕਾਂ ਦੀ ਮਿਹਰ ਹੋਣੀ ਜਿੱਧਰ ਨੂੰ ਹੋ ਜਾਵੇ। ਪਰ ਇਹ ਹੈ ਵੀ ਲੋਕ ਜਾਗਰੂਕ ਬਹੁਤ ਬਹੁਤ ਹੋ ਗਏ ਆ।
ਅੱਜ ਅਸੀਂ ਬਾਈ ਸਿੱਧੂ ਮੂਸੇਵਾਲੇ ਦੀ ਯਾਦ ਦੇ ਵਿੱਚ ਤੁਹਾਡੇ ਦਰਮਿਆਨ ਪਹੁੰਚੇ ਆ।
ਕਿਸੇ ਦੀ ਵੀ ਸਰਕਾਰ ਹੋਵੇ, ਲੋਕ ਕੋਈ ਵੀ ਐਮਐਲਏ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਲੋਕ ਸਵਾਲ ਕਰਨ ਲੱਗ ਗਏ ਆ।
ਮੈਂ ਇੱਕ ਕਲਾਕਾਰ ਹੋਣ ਦੇ ਨਾਤੇ ਨਾਲ
ਇਹ ਬਹੁਤ ਵੱਡੀ ਪ੍ਰਾਪਤੀ
ਤੇ ਬਾਈ ਜੀ ਦੋ ਸ਼ਬਦ ਗਾਣੇ ਦੇ, ਹੁਣ ਗਾਣੇ ਬਿਨਾਂ ਤੇ ਤੁਹਾਨੂੰ ਜਾਣ ਨਹੀਂ ਦਿੰਦੇ।
ਦੀ ਨਾਲ ਨੂੰ ਵੀ ਇਹ ਬੇਨਤੀ ਕਰਦਾ ਕਿ ਤੁਸੀਂ ਵੀ ਜ਼ਰੂਰ ਆਓ।
ਬਿਲਕੁਲ, ਮੈਂ ਤੁਹਾਨੂੰ ਜ਼ਰੂਰ ਸੁਣਾਣਾ।
ਕਈ ਕਲਾਕਾਰਾਂ ਦੇ ਅੰਦਰ ਥੋੜੀ ਬਹੁਤੀ ਕੋਈ ਡਰ ਦੀ ਸੰਭਾਵਨਾ ਹੈਗੀ ਆ, ਤੁਹਾਨੂੰ ਵੀ ਸਾਰਿਆਂ ਨੂੰ ਪਤਾ।
ਉਹ ਡਰੋਨ ਨਾਲ ਸੀ ਡਰਾਉਂਦੇ ਹੋਏ, ਪਰ ਅਸੀਂ ਨਹੀਂ ਡਰੇ।
ਅਸੀਂ ਤਾਂ ਤੁਹਾਡੇ ਬਜ਼ੁਰਗਾਂ ਦੇ ਸਹਾਰੇ ਤੇ ਤੁਹਾਡੇ ਸਾਰੇ ਭਰਾਵਾਂ ਦੇ ਸਹਾਰੇ ਤੁਹਾਡੇ ਵਿੱਚ ਖੜੇ ਆ।
ਸਰਕਾਰ ਦੇ ਗੋਲੇ ਸਾਂਭ ਕੇ ਰੱਖ ਲਏ ਮੈਂ ਆਪਣੇ ਘਰੇ।
ਜੇ ਕੋਈ ਕੋਈ ਸਾਡੇ ਨਾਲ ਪ੍ਰੋਬਲਮ ਕ੍ਰੀਏਟ ਹੁੰਦੀ ਆ ਤਾਂ ਤੁਸੀਂ ਸਾਡੇ ਨਾਲ ਖੜੋਗੇ, ਇਹ ਸਾਨੂੰ ਤੁਹਾਡੇ ਤੋਂ ਹੀ ਆਸ ਆ।
ਓਏ ਅਸੀਂ ਕੋਈ ਭੀਖ ਨਹੀਂ ਮੰਗਦੇ ਓਏ, ਮੰਗਦੇ ਹਾਂ ਹੱਕਾਂ ਨੂੰ। ਆਜੋ ਭਗਤੋ ਬਹਿ ਕੇ ਗੱਲ ਕਰੀਏ, ਖੋਲਾਂ ਤੁਹਾਡੀਆਂ ਅੱਖਾਂ ਨੂੰ।
ਤੁਸੀਂ ਆਪਦਾ ਹੱਥ ਖੜਾ ਕਰਕੇ ਸਾਨੂੰ ਯਕੀਨ ਦਿਵਾਓ ਕਿ ਸਾਡੇ ਨਾਲ, ਕਿਉਂਕਿ ਬਾਈ ਅੱਜ ਦੇਖੋ ਸਾਡੇ ਗਾਣੇ ਆਉਂਦੇ ਆ ਸਟੇਜਾਂ ਤੇ, ਅਸੀਂ ਜਾਂਦੇ ਆ, ਸਾਨੂੰ ਵੀ ਕੋਈ ਗੱਲ ਪ੍ਰੋਬਲਮ ਕ੍ਰੀਏਟ ਹੋ ਗਈ, ਤੁਸੀਂ ਸਾਡੇ ਨਾਲ ਖੜਨਾ, ਅਸੀਂ ਤੁਹਾਡੇ ਤੇ ਆਸ ਕਰਦੇ ਆ।
ਸਾਡੇ ਹਿੱਸੇ ਜੋ ਹਥਿਆਰ ਜੀ ਉਹਨੂੰ ਕਹਿੰਦੇ ਨੇ ਅਰਦਾਸ। ਉਸ ਅਰਦਾਸ ਚ ਮੰਗਦੇ ਹਾਂ ਸਰਬੱਤ ਦਾ ਭਲਾ।
ਮੈਨੂੰ ਭਾਨੇ ਬਾਈ ਦਾ ਫੋਨ ਆਇਆ, ਕਹਿੰਦਾ ਬਾਈ ਤੁਸੀਂ ਆਉਣਾ। ਮੈਂ ਬਾਪੂ ਬਲਕੌਰ ਨਾਲ ਗੱਲ ਕਰੀ, ਮਾਤਾ ਥੋੜੀ ਜਿਹੀ ਢਿੱਲੇ ਆ, ਤੁਹਾਨੂੰ ਵੀ ਪਤਾ ਹੀ ਆ, ਤੇ ਬਾਪੂ ਵੀ ਥੋੜਾ ਜਿਹਾ ਢਿੱਲਾ ਸੀਗਾ।
ਇਸ punjab ਦੀ ਮਿੱਟੀ ਵਿੱਚ ਕਲਾ ਇੱਕ ਐਸੀ ਏ, ਇਹਦੇ ਜੰਮੇ ਫੱਟ ਖਾ ਕੇ ਵੀ ਕਹਿੰਦੇ ਹੈ ਚੜ੍ਹਦੀ ਕਲਾ।
ਸਿੱਧੂ ਬਾਈ ਦੀ ਟੀਮ ਆਉਣ ਦੇ ਨਾਤੇ ਮੈਂ ਤੁਹਾਡੇ ਕੋਲੇ ਹਾਜ਼ਰੀ ਲਵਾਉਣ ਆਇਆ ਵਾ। ਜਦੋਂ ਵੀ ਤੁਸੀਂ ਕਹੋਗੇ ਅਸੀਂ ਤੁਹਾਡੇ ਮੂਹਰੇ ਖੜੇ ਹੋਵਾਂਗੇ,
ਕਿਆ ਬਾਤ ਆ ਬਾਈ, ਬਹੁਤ ਧੰਨਵਾਦ।
ਧੰਨਵਾਦ ਵੀਰੇ, ਧੰਨਵਾਦ।
ਤੁਸੀਂ ਸਾਡੇ ਪਿੱਛੇ ਹੋਵੋਗੇ, ਅਸੀਂ ਤੁਹਾਡੇ ਮੂਹਰੇ ਹਿੱਕਾ ਡਾਹ ਕੇ।